ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਦੇ ਮੂੰਹ ਦੀ ਖਾਣੀ। ਅੱਜ ਇੱਕ ਵਾਰ ਫੇਰ ਇੱਥੋਂ ਦੇ ਲੋਕਾਂ ਨੇ ਇਹ ਮਿਸਾਲ ਖੜੀ ਕੀਤੀ ਹੈ, ਇਤਿਹਾਸ ਵਿੱਚ ਦਰਜ ਕਰਾਇਆ ਹੈ ਵੀ ਹਰ ਜਾਬਰ ਸਰਕਾਰ ਨੂੰ ਲੋਕਾਂ ਦੇ ਏਕੇ ਦੇ ਅੱਗੇ, ਲੋਕਾਂ ਦੇ ਸੰਘਰਸ਼ ਦੇ ਅੱਗੇ ਹਮੇਸ਼ਾ ਝੁਕਣਾ ਪਿਆ। ਮੋਦੀ ਸਰਕਾਰ ਨੇ ਇੱਕ ਨਵੰਬਰ ਨੂੰ ਆਪਣੇ ਨਾਲ ਪੰਗਾ ਲਿਆ ਸੀਗਾ, ਇੱਕ ਨਵੰਬਰ ਨੂੰ ਸੈਨੇਟ ਦੇ ਉੱਤੇ ਹਮਲਾ ਬੋਲਿਆ, ਸੱਤ ਨਵੰਬਰ ਨੂੰ ਧੌਣ ਵਿੱਚੋਂ ਉਹ ਕਿੱਲਾ ਕੱਢਿਆ ਸੀਗਾ। ਉਹਦੇ ਤੋਂ ਬਾਅਦ ਇਹਨਾਂ ਨੇ ਸਾਡੇ ਅੱਗੇ ਡਾਂਗਾਂ ਵਰ੍ਹਾਈਆਂ ਨੇ, ਇਹਨਾਂ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾ, ਪਰਚੇ ਦਰਜ ਕੀਤੇ ਨੇ। ਲਾਠੀ ਚਾਰਜ ਕਰਕੇ ਕਿੱਲਾਂ ਵਾਲੇ ਬੈਰੀਕੇਡ ਕੀਤੇ, ਲੋਕ ਨਹੀਂ ਡਰੇ। ਲੋਕ ਬੇਬਾਕੀ ਦੇ ਨਾਲ ਬੈਰੀਕੇਡ ਪੱਟ ਕੇ ਇਹਨਾਂ ਦੇ ਮੂੰਹ ਦੇ ਮੂੰਹ ਨਾਲ ਸਾਹਮਣੇ ਆ ਕੇ ਲੜੇ ਨੇ, ਖੜੇ ਨੇ, ਆਪਣੇ ਨਾਰੇ ਹੋਰ ਉੱਚੀ ਆਵਾਜ਼ ਵਿੱਚ ਬੁਲੰਦ ਕਰਦੇ ਰਹੇ ਨੇ।
ਖੜ ਜਾਓ ਯਾਰ, ਖੜ ਜਾਓ, ਗੱਲ ਪੂਰੀ।
ਇਸ ਕਰਕੇ ਹੋਇਆ ਹੈ। ਜਦੋਂ ਅੱਜ ਸਰਕਾਰਾਂ
ਉਹ ਖੜ ਜਾਓ, ਖੜ ਜਾਓ, ਖੜ ਜਾਓ ਯਾਰ।
ਲੋਕਾਂ ਦੇ ਲਈ ਕੰਮ ਨਹੀਂ ਕਰ ਰਹੀਆਂ, ਤਾਂ ਆਪਾਂ ਨੂੰ ਲੋਕਾਂ
ਖੜ ਜਾਓ, ਖੜ ਜਾਓ, ਚਲੋ ਚਲੋ।
ਤਾਂ ਲੋਕਾਂ ਨੂੰ ਅੱਜ ਇਕੱਠੇ ਹੋ ਕੇ ਆਪਾਂ ਇੱਕ ਮਿਸਾਲ ਪੈਦਾ ਕੀਤੀ, ਆਪਾਂ ਇੱਕ ਇੱਕ ਮਿਸਾਲ ਬਣਿਆ ਵੀ ਲੋਕਾਂ ਦਾ ਇੱਕ ਮੋਦੀ ਵਰਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਗੋਡੀਆਂ ਲਵਾ ਸਕਦੇ, ਜੋ ਟੱਸ ਤੋਂ ਮੱਸ ਹੋਣ ਹੁੰਦੇ ਨਹੀਂ। ਇਸ ਕਰਕੇ ਸਾਰਿਆਂ ਦੇ ਲੋਕਾਂ ਲੋਕਾਂ ਦੇ ਏਕੇ ਦੀ ਬਦੌਲਤ ਹੈ। ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਂ ਆਪਣੇ ਪੰਜਾਬ ਦੀ
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਭਾਈ, ਸੰਗ ਨਾ ਪਾੜੋ, ਐਨਰਜੀ ਸਾਂਭ ਕੇ ਰੱਖੋ।